ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਿਰਨ Suit Gallery ਬੁਟੀਕ ਤੋਂ। ਅੱਜ ਆਪਾਂ ਮਹਿੰਦੀ ਕਲਰ ਦਾ ਸੂਟ ਆ ਰੈਡੀ ਕਰਕੇ ਲੈ ਕੇ ਆਏ ਆ। ਇਹਦੇ ਉੱਪਰ ਮਹਿਰੂਨ ਕਲਰ ਦੇ ਥ੍ਰੈਡ ਨਾਲ ਰੋਜ਼ਿਸ ਦਾ ਵਰਕ ਕੀਤਾ ਗਿਆ ਹੈ, ਨੀਚੇ ਕਟਾਮ ਪਾਏ ਗਏ ਹੈ। ਇਹ ਦੋਨੇ ਕਾਰਨਰ ਦੇ ਉੱਪਰ ਡਿਜ਼ਾਈਨ ਰੈਡੀ ਕੀਤਾ ਗਿਆ ਹੈ। ਇਸ ਦੀ ਬਾਜੂ, ਇਹਦੀਆਂ ਬਾਜੂ ਰੈਡੀ ਕੀਤੀਆਂ ਗਈਆਂ ਨੇ। ਤੁਹਾਨੂੰ ਇਹ ਵਰਕ ਕਿਵੇਂ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਤੁਸੀਂ ਇਸ ਨੂੰ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ, ਜਿੱਦਾਂ ਸ਼ਰਟ ਦੇ ਵਿੱਚ ਬਿਰਲੇ ਬਿਰਲੇ ਫੁੱਲ ਵੀ ਇੱਦਾਂ ਇਹਨਾਂ ਨੂੰ ਪਵਾ ਸਕਦੇ ਹੋ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਬਣਵਾ ਸਕਦੇ ਹੋ। ਆਪਣਾ ਦੁਪੱਟਾ ਭੇਜ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਆਪਦੀ ਪਸੰਦ ਦੇ ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਜੇ ਕੋਈ ਵੀ ਡਿਜ਼ਾਈਨ ਤੁਹਾਨੂੰ ਹੋਰ ਵੀ ਸਾਡੇ ਡਿਜ਼ਾਈਨਾਂ 'ਚੋਂ ਪਸੰਦ ਆਉਂਦਾ, ਉਹਨੂੰ ਤੁਸੀਂ ਵਧਾ ਘਟਾ ਕੇ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਲਾਈਟ ਵੇਟ 'ਚ ਵੀ ਰੈਡੀ ਕਰਵਾ ਸਕਦੇ ਹੋ। ਉਸ ਦੇ ਵਿੱਚੋਂ ਕੁਛ ਆਪਾਂ ਲੈਸ ਕਰਕੇ ਵੀ ਡਿਜ਼ਾਈਨ ਪਾ ਸਕਦੇ ਹਾਂ। ਹਾਂ, ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ ਤਾਂ ਸਾਨੂੰ ਤੁਸੀਂ ਉਹ ਵੀ ਭੇਜ ਸਕਦੇ ਹੋ, ਅਸੀਂ ਉਸ ਨੂੰ ਵੀ ਰੈਡੀ ਕਰਕੇ ਤੁਹਾਡੇ ਸੂਟ 'ਤੇ ਦੇ ਸਕਦੇ ਹਾਂ। ਅਤੇ ਇਸ ਤਰ੍ਹਾਂ ਸਾਡੇ ਸੋਹਣੇ ਸੋਹਣੇ ਡਿਜ਼ਾਈਨ ਦੇਖਦੇ ਰਹੋ ਅਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸਾਡੇ ਪੇਜ ਨੂੰ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ ਅਤੇ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। Thank you.